ਅਰਵਿੰਦ Kejriwal ਦੀ ਜਿਹੜੀ ਸਟੇਟਮੈਂਟ ਆਈ ਹੈ, ਉਹਨਾਂ ਨੇ ਕਿਹਾ ਕਿ ਜੀ ਇਹ ਸਾਡੇ ਵਿਕਾਸ ਤੇ ਮੋਹਰ ਹੈ। ਜਿਸ ਤਰ੍ਹਾਂ ਆਮ ਤੌਰ ਤੇ ਸਰਕਾਰੀ ਧਿਰਾਂ ਦਾ ਬਿਆਨ ਹੁੰਦਾ ਹੀ ਹੈ, ਇਹ ਸਾਡੇ ਕੰਮ ਦੀ ਲੋਕ ਪਸੰਦ ਕਰ ਰਹੇ ਆ। ਸੋ ਜੇ ਕੰਮ ਇੰਨੇ ਕੀਤੇ ਸੀਗੇ ਤੇ ਇੰਨੀਆਂ ਨੀਤੀਆਂ ਤੁਹਾਡੀਆਂ ਪਸੰਦ ਸੀਗੀਆਂ ਲੋਕਾਂ ਨੂੰ, ਤੇ ਫਿਰ ਮੁੱਖ ਮੰਤਰੀ ਸਾਰਾ ਮੰਤਰੀ ਮੰਡਲ ਲੈ ਕੇ, ਸਾਰੇ ਐਮਐਲਏਆਂ ਨੂੰ ਲੈ ਕੇ ਕਿਉਂ ਬੈਠੇ ਰਹੇ ਉੱਥੇ?
ਬਿਲਕੁਲ।
ਹੈਨਾ? ਤੇ ਜਿਹੜੀਆਂ ਖਬਰਾਂ ਆ ਰਹੀਆਂ ਸੀਗੀਆਂ ਕਿ ਉੱਥੇ 3000 ਤੋਂ 4000 ਦੇ ਵਿੱਚ ਵੋਟ ਵਿਕ ਰਹੀ ਹੈ, ਠੀਕ ਹੈ, ਤੇ ਜੇ ਇੱਥੇ ਸਾਰਾ ਕੁਝ ਸਹੀ ਤੁਹਾਡੀਆਂ ਨੀਤੀਆਂ ਕਰਕੇ ਸੀਗਾ, ਤਾਂ ਐਸਐਸਪੀ ਨੂੰ ਇਲੈਕਸ਼ਨ ਕਮਿਸ਼ਨ ਨੇ ਕਿਉਂ ਸਸਪੈਂਡ ਕੀਤਾ?
ਜੀ ਬਿਲਕੁਲ।
ਸੋ ਇਹ ਕੁਝ ਸਵਾਲ ਹੈ। ਸੋ ਆਮ ਤੌਰ ਤੇ ਕਹਿੰਦੇ ਨੇ ਕਿ ਜ਼ਿਮਨੀ ਚੋਣ ਦੇ ਵਿੱਚ ਸਰਕਾਰ ਜਿਹੜੀ ਹੈ ਜਿੱਤ ਜਾਂਦੀ ਹੈ, ਪਰ ਉਹ ਵੀ ਇਹੀ ਇਹ ਨਤੀਜਾ ਉਸੇ ਦੀ ਕੰਟੀਨਿਊਟੀ ਹੈਗੀ। ਪਰ ਆਮ ਆਦਮੀ ਪਾਰਟੀ ਇੱਕ ਨੈਰੇਟਿਵ ਆਪਣਾ ਲੈ ਕੇ ਚੱਲੇਗੀ ਕਿ ਇਹ ਸਾਡੀ ਪਾਰਟੀ, ਸਾਡੀਆਂ ਨੀਤੀਆਂ ਦੀ ਜਿੱਤ ਹੈ ਤੇ ਐਵੇਂ ਵਿਰੋਧੀ ਧਿਰ ਵਾਲੇ ਰੌਲਾ ਪਾਈ ਜਾਂਦੇ।